ਇੱਕ ਭੁੱਖੇ ਵੀ ਹੱਸਦੇ, ਇੱਕ ਰੱਜੇ ਵੀ ਰੋਣ, ਆਪਣੀ ਆਪਣੀ ਦ੍ਰਿਸ਼ਟੀ, ਆਪਣਾ ਦ੍ਰਿਸ਼ਟੀਕੋਣ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਅੱਜ ਫੇਰ ਮੋਹਨ ਗਿੱਲ ਹਾਜ਼ਰ ਹੈ ਇੱਕ ਹੋਰ ਹੀ ਵਧੀਆ ਲੇਖਕ ਸ਼ਖਸੀਅਤ ਦੇ ਨਾਲ। ਅੱਜ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਆਏ ਨੇ ਗੁਰਸੇਵਕ ਸਿੰਘ ਪ੍ਰੀਤ, ਜੋ ਕਿ ਪੰਜਾਬੀ ਦੇ ਵਿੱਚ ਇਹ ਜਿੱਥੇ ਪੱਤਰਕਾਰੀ ਕਰਦੇ ਆ, ਉਹਦੇ ਨਾਲ ਨਾਲ ਕਹਾਣੀਕਾਰ, ਨਾਵਲਕਾਰ, ਬਾਲ ਸਾਹਿਤ ਵੀ ਇਹਨਾਂ ਨੇ ਰਚਿਆ ਅਤੇ ਉਸ ਦੇ ਨਾਲ ਨਾਲ ਇਹਨਾਂ ਦੇ ਬਹੁਤ ਸਾਰੀਆਂ ਕਹਾਣੀਆਂ ਦੇ ਉੱਤੇ ਨਾਟਕ ਉਹਨਾਂ ਬਣਾ ਕੇ ਉਹ ਵੀ ਦੂਰਦਰਸ਼ਨ ਦੇ ਉੱਤੇ ਖੇਡੇ ਗਏ ਨੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪ੍ਰੀਤ ਜੀ, ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਜੀ ਆਇਆਂ ਨੂੰ।
ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਹਾਡਾ CHANNEL PUNJABI ਦਾ ਤੇ ਇਸ ਵੱਖਰੀ ਦੁਨੀਆ 'ਚ ਵੱਸਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਬੜਾ ਮਹਿਸੂਸ ਹੋ ਰਿਹਾ ਕਿਉਂਕਿ ਮੈਂ ਪਹਿਲੀ ਵਾਰ ਕੈਨੇਡਾ ਆਇਆ ਜੀ ਵਿਜ਼ਟਰ ਦੇ ਤੌਰ ਤੇ, 2 ਮਹੀਨਿਆਂ ਲਈ, ਮਹੀਨਾ ਕੁ ਹੋਇਆ, ਮਹੀਨਾ ਰਹਿ ਗਿਆ। ਤਾਂ ਮੈਂ ਦੇਖ ਰਿਹਾ ਵੀ ਕੈਨੇਡਾ ਜਿਹਨੂੰ ਅੰਗਰੇਜ਼ਾਂ ਦਾ ਮੁਲਕ ਕਹਿੰਦੇ ਆ, ਉੱਥੇ ਵੀ ਤੁਸੀਂ ਪੰਜਾਬੀ ਦੀ, ਪੰਜਾਬੀ ਭਾਸ਼ਾ ਦੀ, ਪੰਜਾਬੀ ਸਾਹਿਤ ਦੀ ਜੋਤ ਜਿਹੜੀ ਹੈ ਜਗਾ ਕੇ ਰੱਖੀ ਹੋਈ ਆ ਤੇ ਸਾਡੇ ਵਰਗੇ ਜਿਹੜੇ ਆਉਂਦੇ ਨੇ ਲੋਕ, ਉਹਨਾਂ ਨੂੰ ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ, ਤਾਂ ਅਸੀਂ ਇਸ ਕਰਕੇ ਬੜਾ ਹੀ ਇਹ ਮਤਲਬ ਇੱਕ ਵੱਖਰੀ ਤਰ੍ਹਾਂ ਦਾ ਆਨੰਦਿਤ ਮਹਿਸੂਸ ਹੋ ਰਿਹਾ ਔਰ ਬਹੁਤ ਚੰਗਾ ਲੱਗ ਰਿਹਾ ਜੀ।
ਬਿਲਕੁਲ, ਸਾਡਾ ਆਮ ਤੌਰ 'ਤੇ ਕਿਹਾ ਜਾਂਦਾ ਵੀ ਜਿਹੜਾ ਪੰਜਾਬੀ ਤਾਂ ਪੰਜਾਬ 'ਚੋਂ ਆ ਜਾਂਦੇ ਆ, ਪਰ ਪੰਜਾਬੀਆਂ ਦੇ ਵਿੱਚੋਂ ਪੰਜਾਬ ਨਹੀਂ ਜਾਂਦਾ, ਉਹਨਾਂ ਵਿੱਚ ਵਸਦਾ ਰਹਿੰਦਾ।
ਜੀ ਬਿਲਕੁਲ ਸਹੀ ਗੱਲ ਹੈ,
ਅਸੀਂ ਸਾਰੇ ਹੀ ਲੋਕਾਂ ਨੇ ਜਿੱਥੇ ਜਿੱਥੇ ਵੀ ਗਏ ਨੇ ਬਾਹਰ, ਉਹਨਾਂ ਨੇ ਉਸ ਜਗ੍ਹਾ 'ਤੇ ਇੱਕ ਆਪਣਾ ਪੰਜਾਬ ਵਸਾਇਆ ਹੋਇਆ।
ਬਿਲਕੁਲ ਜੀ।
ਔਰ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਵਿਅਕਤੀ ਆਉਂਦੇ ਨੇ, ਸਾਡੇ ਰੂਹ ਨੂੰ ਬੜੀ ਖੁਸ਼ੀ ਮਿਲਦੀ ਆ ਔਰ ਸਾਡਾ ਜੀਅ ਕਰਦਾ ਬਾਹਾਂ ਫੈਲਾ ਕੇ ਤੁਹਾਡਾ ਸਵਾਗਤ ਕਰੀਏ ਔਰ ਤੁਹਾਡੀ ਗੱਲ ਸਾਰੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਹਾਂਜੀ, ਬਹੁਤ ਵੱਡਾ ਉੱਦਮ ਹੈ ਜੀ ਔਰ ਮੈਨੂੰ ਲੱਗਦਾ ਵੀ ਇਹਦੇ ਲਈ ਬਹੁਤ ਯਤਨ ਤੁਸੀਂ ਕੀਤੇ ਹੋਏ ਨੇ ਇਹ ਸਟੇਜ ਸਥਾਪਿਤ ਕਰਨ ਦੇ ਲਈ।
ਬਿਲਕੁਲ, ਅਸੀਂ ਕਰ ਰਹੇ ਹਾਂ, ਪਰ ਸਭ ਤੋਂ ਪਹਿਲਾਂ ਵਾਲੇ ਜਿਹੜੇ ਸਾਡੇ ਪੁਰਖੇ ਸੀ, ਉਹਨਾਂ ਦੀਆਂ ਆਸ਼ੀਰਵਾਦਾਂ, ਉਹਨਾਂ ਦੇ ਕੰਮਾਂ ਦੀ ਕਰਕੇ ਹੀ ਅਸੀਂ ਇਹਦੇ ਯੋਗ ਹੋਏ ਹਾਂ, ਜਿਹੜਾ ਥੋੜ੍ਹਾ ਮੋਟਾ ਕਰ ਰਹੇ ਹਾਂ।
ਚਲੋ, ਸ਼ਾਲਾ ਇਸੇ ਤਰ੍ਹਾਂ ਇਹ ਜੋਤ ਜਗਦੀ ਰਹੇ ਜੀ।
ਜਗਦੀ ਰਹੇ। ਅਤੇ ਹੁਣ ਗੁਰਸੇਵਕ ਸਿੰਘ ਜੀ, ਆਪਦੇ ਬਾਰੇ ਦੱਸੋ, ਕੌਣ ਗੁਰਸੇਵਕ ਸਿੰਘ ਪ੍ਰੀਤ?
ਜੀ ਗਿੱਲ ਸਾਹਿਬ, ਮੈਂ 40 ਮੁਕਤਿਆਂ ਦੀ ਮੁਕੱਦਸ ਧਰਤੀ ਸ੍ਰੀ ਮੁਕਤਸਰ ਸਾਹਿਬ ਦਾ ਜੰਮਪਲ ਹਾਂ ਅਤੇ ਉੱਥੇ ਹੀ ਰਹਿ ਰਿਹਾ।
ਮੇਰੇ ਮਾਤਾ ਪਿਤਾ ਉਹ ਦੋਵੇਂ ਲੁਧਿਆਣੇ ਜ਼ਿਲ੍ਹੇ ਦੇ ਸੀ।
ਹੂੰ ਹੂੰ
ਮੇਰੇ ਪਿਤਾ ਜੀ ਸਮਰਾਲੇ ਕੋਲ ਪਿੰਡ ਅਜਲੌਦ, ਉੱਥੋਂ ਦੇ।
ਹੈਗਾ ਜਨੌਦ, ਹਾਂਜੀ।
ਹਾਂਜੀ, ਉੱਥੋਂ ਦੇ ਜੰਮਪਲ ਨੇ।
ਹੂੰ
ਸਾਡੇ ਚਾਚੇ ਤਾਏ ਹਜੇ ਵੀ ਉੱਥੇ ਰਹਿੰਦੇ ਆ।
ਹੂੰ
ਮੇਰੇ ਮਾਤਾ ਜੀ ਲਲਤੋਂ ਪਿੰਡ ਦੇ ਸੀਗੇ ਅਤੇ ਸਾਡੇ ਆਸੇ ਪਾਸੇ ਸਾਰੇ ਪਿੰਡਾਂ 'ਚ ਉੱਧਰ ਰਿਸ਼ਤੇਦਾਰੀਆਂ ਨੇ।
ਹੂੰ ਹੂੰ ਹੂੰ
ਪਰ ਰੋਜੀ ਰੋਟੀ ਦੇ ਸਿਲਸਿਲੇ 'ਚ ਮੇਰੇ ਪਿਤਾ ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਸੀ, ਪਹਿਲਾਂ ਫੂਡ ਸਪਲਾਈ ਦੇ ਵਿੱਚ ਸੀ, ਤਾਂ ਇਸ ਤਰ੍ਹਾਂ ਉਹ ਮੁਕਤਸਰ ਆ ਕੇ ਸੈਟਲ ਹੋ ਗਏ ਅਤੇ ਫਿਰ ਸਾਡਾ ਇੱਥੇ ਹੀ ਪੱਕਾ ਟਿਕਾਣਾ ਬਣ ਗਿਆ।
ਹੂੰ ਹੂੰ।
ਸਾਡਾ ਜਨਮ ਵੀ ਮੁਕਤਸਰ ਹੀ ਹੋਇਆ
ਤੁਹਾਡਾ ਮੇਰੇ ਨਾਲ ਵੀ ਇੱਕ ਵਧੀਆ ਰਿਸ਼ਤਾ ਜੁੜ ਗਿਆ।
ਜੀ।
ਦੱਸਿਆ ਤੁਸੀਂ ਨਾ, ਮੇਰੇ ਖੱਬੇ ਪਾਸੇ ਸਾਡੇ ਪਿੰਡ ਦੇ ਡੇਹਲੋਂ ਦੇ ਲਲਤੋਂ ਆ ਜਾਂਦੀ ਆ, ਸੱਜੇ ਪਾਸੇ ਜਨੌਦ ਨਹਿਰ ਦੇ ਉੱਤੇ ਆ, ਪਹਿਲਾ ਹੀ ਪੁਲ ਜਿਹੜਾ ਉਹਦੇ ਉੱਤੇ ਜਨੌਦ ਪਿੰਡ ਆ ਜਾਂਦਾ ਹੈਗਾ।
ਹੂੰ ਹੂੰ ਹਾਂ, ਸਾਡੇ ਭੂਆ ਜੀ ਸਾਹਨੇਵਾਲ ਰਹਿੰਦੇ ਆ।
ਕਿਆ ਬਾਤ ਆ।
ਤਾਂ ਮਤਲਬ ਸਾਡਾ ਜਿਹੜਾ ਪਿਛਲਾ ਸਾਰਾ ਖਾਨਦਾਨੀ ਪਿਛੋਕੜ ਆ, ਉਹ ਲੁਧਿਆਣੇ ਜ਼ਿਲ੍ਹੇ ਦਾ ਹੀ ਹੈ ਜੀ।
ਲੁਧਿਆਣੇ, ਹਾਂ ਸਾਡੇ। ਤੇ ਬਾਕੀ ਤੁਸੀਂ ਵਿੱਦਿਅਕ ਤੌਰ ਦੇ ਉੱਤੇ ਵਕਾਲਤ ਕੀਤੀ, LLB ਕਰੀ, ਇਹ ਪੜ੍ਹਾਈ ਕਿੱਥੋਂ ਕਰੀ?
ਜੀ
ਮੁਕਤਸਰ ਤੋਂ ਹੀ?
ਜੀ ਹਾਂ, ਜਿਹੜੀ ਸਕੂਲੀ ਵਿੱਦਿਆ ਵੀ ਮੁਕਤਸਰ ਤੋਂ ਕੀਤੀ, ਜਿਹੜੀ ਕਾਲਜ ਦੀ ਉਹ ਸਰਕਾਰੀ ਕਾਲਜ ਮੁਕਤਸਰ ਤੋਂ ਕੀਤੀ ਜੀ।
ਹੂੰ
ਉਸ ਤੋਂ ਬਾਅਦ ਜਿਹੜੀ ਲਾਅ ਦੀ ਗ੍ਰੈਜੂਏਸ਼ਨ ਆ, ਉਹ ਗੰਗਾ ਨਗਰ ਤੋਂ ਕੀਤੀ ਜੀ।
ਹੂੰ ਓਕੇ।
ਹਾਂ, ਉਹ ਲਾਅ ਕਰਨ ਪਿੱਛੇ ਵੀ ਅਸਲ 'ਚ ਇੱਕ ਇਸ ਤਰ੍ਹਾਂ ਦਾ ਸਬੱਬ ਬਣਿਆ ਵੀ ਕਾਲਜ ਦੀ ਪੜ੍ਹਾਈ ਕਰਨ ਤੋਂ ਬਾਅਦ, ਕਿਉਂਕਿ ਪਿਤਾ ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਸੀ, ਤਾਂ ਮੈਂ ਵੀ ਉੱਥੇ ਹੀ ਕੰਮ ਕਰਨ ਲੱਗ ਗਿਆ ਪ੍ਰਾਈਵੇਟ ਆਪਣਾ ਡਾਕੂਮੈਂਟ ਰਾਈਟਰ ਦੇ ਤੌਰ 'ਤੇ।
ਹੂੰ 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 ਹੂੰ
ਤਾਂ ਫਿਰ ਹੌਲੀ ਹੌਲੀ ਇਹ ਲੱਗਿਆ ਵੀ ਨਾਲ ਹੋਰ ਆਪਦੇ ਆਪ ਨੂੰ ਡਿਵੈਲਪ ਕਰ ਲਈਏ, ਤਾਂ ਫਿਰ ਨਾਲ ਵਕਾਲਤ ਕਰ ਲਈ।
ਹੂੰ ਹੂੰ
ਤਾਂ ਮਤਲਬ ਮੇਰਾ ਰੋਜੀ ਰੋਟੀ ਦਾ ਸਿਲਸਿਲਾ ਸਾਰਾ ਕਚਹਿਰੀਆਂ ਨਾਲ ਹੀ ਜੁੜਿਆ ਹੋਇਆ।
ਹੂੰ ਬਿਲਕੁਲ।
ਤਾਂ ਉਹਦਾ ਮੈਨੂੰ ਵੱਡਾ ਫਾਇਦਾ ਸਾਹਿਤ ਦੇ ਵਿੱਚ ਇਹ ਹੋਇਆ ਗਿੱਲ ਸਾਹਿਬ, ਵੀ ਕਚਹਿਰੀਆਂ 'ਚ ਜਿਹੜੇ ਲੋਕ ਆਉਂਦੇ ਆ, ਹਰ ਬੰਦੇ ਦੀ ਆਪਣੀ ਕਹਾਣੀ ਹੈ।
ਹੂੰ ਕਹਾਣੀ ਆ।
ਕਿਉਂਕਿ ਜਿਵੇਂ ਕਹਾਵਤ ਆ ਵੀ ਕਚਹਿਰੀਆਂ ਤੇ ਹਸਪਤਾਲ, ਉੱਥੇ ਦੁਖੀ ਬੰਦੇ ਨੇ ਜਾਣਾ ਅਤੇ ਜਿਹੜੀ ਕਹਾਣੀ ਆ ਉਹ ਦੁਖੀ ਬੰਦੇ ਕੋਲ ਹੁੰਦੀ ਆ।
ਹੂੰ ਹੂੰ ਹੂੰ
ਸੁਖੀ ਬੰਦੇ ਕੋਲ ਤਾਂ ਗੱਲਾਂ ਹੁੰਦੀਆਂ, ਹਾਸੇ ਹੁੰਦੇ ਆ, ਖੁਸ਼ੀਆਂ ਹੁੰਦੀਆਂ।
ਬਿਲਕੁਲ, ਹਾਂ।
ਤਾਂ ਉੱਥੋਂ ਮੈਨੂੰ ਮਤਲਬ ਆਪਣੇ ਸਾਹਿਤ ਲਈ ਬਹੁਤ ਜਿਹੜਾ ਮੈਟਰ ਮਿਲਿਆ।
ਮੈਟਰ ਮਿਲਿਆ। ਅੱਛਾ, ਆਮ ਤੌਰ 'ਤੇ ਇਹ ਹੁੰਦਾ ਹੈਗਾ ਵੀ ਤੁਸੀਂ ਕਹਾਣੀਕਾਰ ਹੋ, ਨਾਵਲ ਲਿਖਿਆ ਹੈ ਨਾ, ਆਮ ਤੌਰ 'ਤੇ ਹਰ ਬੱਚਾ ਸ਼ੁਰੂ ਕਵਿਤਾ ਤੋਂ ਕਰਦਾ। ਕਦੇ ਜ਼ਿੰਦਗੀ 'ਚ ਕਵਿਤਾ ਲਿਖੀ ਤੁਸੀਂ?
ਹਾਂ, ਛੋਟੇ ਸਕੂਲ ਦੇ ਉਮਰ 'ਚ, ਕਾਲਜ ਤੋਂ ਵੀ ਪਹਿਲਾਂ ਹੀ, ਮਤਲਬ ਹੁਣ ਜਦੋਂ ਵੀ ਤੁਸੀਂ ਇਸ ਤਰ੍ਹਾਂ ਗੱਲਾਂ ਕਰਦੇ ਹੋ, ਹੋਰ ਸਾਹਿਤਕ ਲੋਕ ਗੱਲਾਂ ਕਰਦੇ, ਤਾਂ ਮੈਂ ਦੇਖਦਾ ਵੀ ਮੈਂ ਲਿਖੀ ਆ ਥੋੜ੍ਹੀ ਬਹੁਤ ਕਵਿਤਾ।
ਹੂੰ ਹਾਂ ਹੂੰ
ਬਾਅਦ 'ਚ ਵੀ ਲਿਖਦੇ ਰਹੇ ਹਾਂ, ਪਰ ਮੈਨੂੰ ਇਹ ਅਹਿਸਾਸ ਹੋ ਗਿਆ ਸੀ ਵੀ ਕਵਿਤਾ ਜਿਹੜਾ ਉਹ ਜਾਂ ਤਾਂ ਮੇਰੇ ਵੱਸ ਦਾ ਰੋਗ ਨਹੀਂ, ਜਾਂ ਉਹਦੇ 'ਚ ਮੈਂ ਆਪਣੇ ਅਹਿਸਾਸ ਪਰੋ ਨਹੀਂ ਸਕਦਾ।
ਹੂੰ। ਤੁਹਾਡੇ ਖੇਤਰ ਨਹੀਂ ਹੈਗਾ। ਹੂੰ
ਤਾਂ ਇਸ ਕਰਕੇ ਮੈਂ ਕਵਿਤਾ ਨੂੰ ਪੜ੍ਹਿਆ ਬਹੁਤ ਆ, ਕਵਿਤਾ ਮੈਨੂੰ ਚੰਗੀ ਬਹੁਤ ਲੱਗਦੀ ਹੈ, ਕਿਉਂਕਿ ਕਵਿਤਾ ਦੀ ਮੈਂ ਇਸ ਕਰਕੇ ਕਦਰ ਕਰਦਾ ਵੀ ਦੋ ਸਤਰਾਂ 'ਚ ਉਹ 'ਚ ਪੂਰੀ ਗਾਗਰ 'ਚ ਸਾਗਰ ਪਰੋ ਦਿੰਦਾ ਕਵੀ।
ਬਿਲਕੁਲ।
ਔਰ ਅਸੀਂ ਜਿਹੜੇ ਕਹਾਣੀਕਾਰਾਂ, ਨਾਵਲਕਾਰਾਂ, ਅਸੀਂ ਉਹ 10 ਪੰਨਿਆਂ ਤੋਂ ਲੈ ਕੇ 100 ਪੰਨੇ ਤੱਕ ਵੀ ਉਹੀ ਗੱਲ ਕਹਿੰਦੇ ਹਾਂ। ਤਾਂ ਇਸ ਕਰਕੇ ਕਵਿਤਾ ਜਿਹੜੀ ਉਹਦੇ ਲਿਖਣ ਲਈ ਇੱਕ ਵੱਖਰੀ ਤੁਹਾਡੇ ਅੰਦਰ ਪ੍ਰਤਿਭਾ ਹੋਣੀ ਚਾਹੀਦੀ ਹੈ।
ਕਹਾਣੀ ਵੱਲ ਕਿਵੇਂ ਮਨ ਨੇ ਸੋਚਿਆ ਵੀ ਮੈਨੂੰ ਕਹਾਣੀ ਹੀ ਲਿਖਣੀ ਚਾਹੀਦੀ ਆ?
ਜੀ। ਕਹਾਣੀ ਤੋਂ ਪਹਿਲਾਂ ਮੈਂ ਸਾਹਿਤ ਦੀ ਗੱਲ ਕਰਦਾ ਸਰ।
ਹੂੰ
ਮੇਰੇ ਵੱਡੇ ਭੈਣ ਜੀ, ਜਦੋਂ ਮੈਂ, ਉਹ ਮੇਰੇ ਤੋਂ ਕਾਫੀ ਵੱਡੇ ਨੇ, ਮਤਲਬ ਮੇਰੇ ਤੋਂ ਘੱਟੋ ਘੱਟ 10-15 ਸਾਲ ਹੀ ਵੱਡੇ ਹੋਣੇ ਆ।
ਹੂੰ ਹੂੰ
ਆਪਣੀ ਉਮਰ ਦੇ ਪਰਿਵਾਰਾਂ 'ਚ 5-7 ਬੱਚੇ ਹੁੰਦੇ ਸੀ, ਤਾਂ ਮੈਂ ਸਭ ਤੋਂ ਛੋਟਾ ਪਰਿਵਾਰ 'ਚ।
ਹੂੰ ਬਿਲਕੁਲ। ਹੂੰ
ਤਾਂ ਉਹਨਾਂ ਨੇ ਮਤਲਬ 1975 ਦੇ ਦੌਰ 'ਚ ਡਬਲ MA ਕੀਤੀ, ਇੱਕ ਮੁਕਤਸਰ ਤੋਂ, ਉਦੋਂ ਮੁਕਤਸਰ ਇੱਕ ਹੀ MA ਹੁੰਦੀ ਸੀ, ਦੂਜੀ ਲੁਧਿਆਣਿਓਂ ਕੀਤੀ।
ਹੂੰ ਹੂੰ ਅੱਛਾ ਜੀ।
ਤਾਂ ਜਦੋਂ ਮੁਕਤਸਰ ਸਰਕਾਰੀ ਕਾਲਜ ਸੀ, ਮੁਕਤਸਰ ਸਰਕਾਰੀ ਕਾਲਜ ਦੀ ਲਾਇਬ੍ਰੇਰੀ ਬਹੁਤ ਵੱਡੀ ਹੈ, ਹੁਣ ਵੀ ਵੱਡੀ ਹੈ, ਉਦੋਂ ਵੀ ਬਹੁਤ ਵੱਡੀ ਸੀ।
ਹੂੰ ਹੂੰ
ਤਾਂ ਉਹ ਲਾਇਬ੍ਰੇਰੀ ਚੋਂ ਨਾਵਲ ਕਢਾ ਕੇ ਲਿਆਉਂਦੇ, ਕਹਾਣੀਆਂ ਦੀਆਂ ਕਿਤਾਬਾਂ ਰੂਟੀਨ ਦੇ ਵਿੱਚ ਕਢਾ ਕੇ ਲਿਆਉਂਦੇ। ਤੇ ਇਸੇ ਤਰ੍ਹਾਂ ਘਰੇ ਦ੍ਰਿਸ਼ਟੀ,
ਹੂੰ ਜਿਹੜੇ ਉਸ ਹੂੰ
ਜਿਹੜਾ ਨਾਗਮਣੀ, ਇਸ ਤਰ੍ਹਾਂ ਦੇ ਪਰਚੇ ਵੀ ਉਹ ਲਿਆਉਂਦੇ।
ਹੂੰ
ਤਾਂ ਹਾਲਾਂਕਿ ਉਹ ਉਸ ਸਮੇਂ ਹਰਨਾਮ ਦਾਸ ਸਹਿਰਾਈ ਦੇ ਮੈਨੂੰ ਯਾਦ ਆ ਵੀ ਉਹ ਨਾਵਲ ਲੈ ਕੇ ਆਉਂਦੇ ਹੁੰਦੇ ਸੀ, ਉਹ ਧਾਰਮਿਕ ਤੇ ਇਤਿਹਾਸਕ ਤਰਜ਼ ਦੇ ਹੁੰਦੇ ਸੀ।
ਹਾਂ ਬਿਲਕੁਲ। ਹੂੰ ਹੂੰ
ਸੋਹਣ ਸਿੰਘ ਸੀਤਲ ਦੇ,
ਬਾਕੀ ਜਸਵੰਤ ਸਿੰਘ ਕੰਵਲ ਉਹਨਾਂ ਸਮੇਂ 'ਚ, ਨਾਨਕ ਸਿੰਘ।
ਜਸਵੰਤ ਸਿੰਘ ਕੰਵਲ, ਸੰਤ ਸਿੰਘ ਸੇਖੋਂ, ਹਾਂਜੀ, ਨਾਨਕ ਸਿੰਘ।
ਹੂੰ
ਨਾਨਕ ਸਿੰਘ ਨੂੰ ਤਾਂ ਮੈਂ ਪ੍ਰਾਈਵੇਟ ਲਾਇਬ੍ਰੇਰੀਆਂ ਚੋਂ ਲੈ ਕੇ ਵੀ ਬਹੁਤ ਪੜ੍ਹਿਆ ਜੀ।
ਹੂੰ
ਤਾਂ ਉਹ ਸਕੂਲ ਪੱਧਰ 'ਤੇ ਮੈਨੂੰ ਇਸ ਤਰ੍ਹਾਂ ਦੀਆਂ ਜਦੋਂ ਸਾਹਿਤਕ ਕਿਰਤਾਂ ਪੜ੍ਹਨ ਦਾ ਮੌਕਾ ਮਿਲਿਆ, ਤਾਂ ਮੇਰੇ ਅੰਦਰ ਇੱਕ ਨਾ ਮਤਲਬ ਵੀ ਉਹ ਬੀਜ
ਹੂੰ ਹੂੰ
ਪੈਦਾ ਹੋ ਗਿਆ। ਤਾਂ ਫਿਰ ਜਦੋਂ ਮੇਰੇ ਆਲੇ ਦੁਆਲੇ ਮੈਨੂੰ ਕੋਈ ਘਟਨਾਵਾਂ ਦਿਸਦੀਆਂ ਤਾਂ ਮੈਨੂੰ ਲੱਗਦਾ ਵੀ ਇਹ 'ਤੇ ਮੈਂ ਗੱਲ ਕਰ ਸਕਦਾ।
ਹੂੰ
ਤਾਂ ਉਹ ਗੱਲ ਹੁਣ ਜਾਂ ਤਾਂ ਮੈਂ ਕਵਿਤਾ 'ਚ ਕਰਦਾ ਜਾਂ ਗੀਤ 'ਚ ਜਾਂ ਕਹਾਣੀ 'ਚ।
ਹੂੰ ਨਹੀਂ, ਕਵਿਤਾ 'ਚ ਛੋਟੀ ਗੱਲ ਕਰੀ ਜਾ ਸਕਦੀ ਹੈ, ਵੱਡੀ ਨਹੀਂ ਕਰ।
ਹਾਂ, ਫਿਰ ਮੈਨੂੰ ਲੱਗਿਆ ਵੀ ਇਹ ਗੱਲ ਮੈਂ ਕਹਾਣੀ 'ਚ ਕਰ ਸਕਦਾ ਜੀ।
ਹਾਂ।
ਤਾਂ ਫਿਰ ਇਸ ਤਰ੍ਹਾਂ ਮੈਂ ਕਹਾਣੀ ਲਿਖਣੀ ਸ਼ੁਰੂ ਕੀਤੀ। ਪਹਿਲਾਂ ਜਿਵੇਂ ਆਮ ਹੀ ਹੁੰਦਾ ਵੀ ਕਹਾਣੀ ਲਿਖ ਲਈ, ਕਿਸੇ ਅਖਬਾਰ ਨੂੰ ਭੇਜਤੀ।
ਹੂੰ ਹੂੰ
ਅਖਬਾਰ ਵੀ ਉਹ ਵੀ ਜਿਹੜਾ ਤੁਹਾਡੇ ਘਰੇ ਆਉਂਦਾ ਜਾਂ ਤੁਹਾਡੇ ਧਿਆਨ 'ਚ ਹੈ ਨਾ।
ਹੂੰ ਹੂੰ
ਤਾਂ ਉਹ ਕਦੇ ਛਪ ਜਾਂਦੀ, ਕਦੇ ਨਾ ਛਪਦੀ, ਕੋਈ ਪਿੱਛਾ ਵੀ ਨਹੀਂ ਸੀ ਹੁੰਦਾ ਵੀ ਚਲੋ।
ਹੂੰ
ਤਾਂ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ।
ਤਾਂ ਫਿਰ ਹੌਲੀ ਹੌਲੀ ਜਦੋਂ ਲਿਖਣਾ ਤਾਂ ਫਿਰ ਇਹ ਵੀ ਦੇਖਣਾ ਵੀ ਯਾਰ ਉਹਨਾਂ ਲੇਖਕਾਂ ਦੀ ਕਹਾਣੀ 'ਚ ਅਤੇ ਮੇਰੀ ਕਹਾਣੀ 'ਚ ਕੀ ਫਰਕ ਆ, ਵੀ ਮੈਂ ਦੇਖਾਂ ਆਪਣੇ ਆਪ 'ਚ ਹੀ ਮੈਂ।
ਜਦੋਂ ਤੁਸੀਂ ਇਹ ਲਿਖਣਾ ਸ਼ੁਰੂ ਕੀਤਾ, ਕੀ ਉੱਥੇ ਆਲੇ ਦੁਆਲੇ ਹੋਰ ਲੇਖਕਾਂ ਨੂੰ ਦਿਖਾਉਂਦੇ ਸੀ ਜਾਂ ਕਿਸੇ ਸਾਹਿਤ ਸਭਾ ਦੇ ਨਾਲ ਕੋਲ ਵੀ ਜਾਂਦੇ ਸੀਗੇ ਜਾਂ ਪੜ੍ਹਦੇ ਸੀ ਉੱਥੇ?
ਹਾਂ, ਨਹੀਂ ਗਿੱਲ ਸਾਹਿਬ, ਮੇਰਾ ਇਸ ਤਰ੍ਹਾਂ ਦਾ ਸ਼ੁਰੂ 'ਚ ਨਹੀਂ ਵਾਹ ਪਿਆ।
ਹੂੰ ਹੂੰ ਆਪ ਹੀ ਲਿਖਦੇ।
ਸ਼ੁਰੂ 'ਚ ਤਾਂ ਬਸ ਮੈਂ ਆਪ ਹੀ ਪੜਚੋਲ ਕਰਦਾ ਸੀ।
ਹੂੰ
ਤਾਂ ਫਿਰ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਵਾਂ ਜ਼ਮਾਨਾ ਅਖਬਾਰ ਆ ਵੀ ਇਹ ਸਾਹਿਤਕ ਤੌਰ 'ਤੇ ਬਹੁਤ ਕੰਮ ਕਰ ਰਿਹਾ ਔਰ ਇਹਦੇ 'ਚ ਛਪਣਾ ਇੱਕ ਤਰ੍ਹਾਂ ਦਾ ਤੁਹਾਡਾ ਸਰਟੀਫਿਕੇਟ ਆ ਵੀ ਭਾਈ ਬੰਦਾ ਠੀਕ ਲਿਖਦਾ।
ਹੂੰ ਬਿਲਕੁਲ ਬਿਲਕੁਲ। ਹੂੰ ਉਹਦੀ ਐਤਵਾਰਤਾ ਵਾਲੇ ਦਿਨ।
ਐਤਵਾਰਤਾ 'ਚ ਜੀ।
ਹਾਂ ਹਾਂਜੀ।
ਤਾਂ ਫਿਰ ਮੈਂ ਉਹ 'ਚ ਕਹਾਣੀ ਭੇਜੀ ਤਾਂ ਉਹ 'ਚ ਕਹਾਣੀ ਛਪ ਗਈ।
ਹੂੰ ਅੱਛਾ।
ਜਦੋਂ ਉਹ 'ਚ ਕਹਾਣੀ ਛਪੀ, ਉਹ ਨਾਲ ਐਡਰੈਸ ਵੀ ਲਿਖਿਆ ਹੁੰਦਾ, ਤਾਂ ਫਿਰ ਲੋਕਲ ਇੱਕ ਦੋ ਮਿੱਤਰ ਬੇਲੀਆਂ ਨੂੰ ਪਤਾ ਲੱਗਿਆ, ਉਹ ਉਹਨਾਂ ਨੇ ਫਿਰ ਦੱਸਿਆ ਵੀ ਫਲਾਣੇ ਫਲਾਣੇ ਬੰਦੇ ਵੀ ਲਿਖਦੇ ਆ।
ਹੂੰ ਹਾਂ
ਤਾਂ ਫਿਰ ਅਸੀਂ ਇਸ ਤਰ੍ਹਾਂ ਇੱਕ ਦੂਜੇ ਦੇ ਸੰਪਰਕ ਵਿੱਚ ਆਉਣ ਲੱਗੇ। ਸਾਡੇ ਹਰਜਿੰਦਰ ਸੂਰੇਵਾਲੀਆ, ਕੁਲਵੰਤ ਗਿੱਲ, ਇਹ ਕਹਾਣੀਕਾਰ ਸਾਡੇ, ਅਸੀਂ ਗਰੁੱਪ ਬਣ ਗਿਆ ਸਾਡਾ, ਅਸੀਂ ਆਪਸ 'ਚ ਫਿਰ ਅਸੀਂ ਗੱਲਾਂ ਬਾਤਾਂ ਕਰਦੇ।
ਹੂੰ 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 ਹੂੰ
ਤਾਂ ਹੌਲੀ ਹੌਲੀ ਫਿਰ ਇੱਕ ਵਾਰੀ ਮੈਨੂੰ ਪਤਾ ਲੱਗਿਆ ਕਿ ਮੈਂ ਕਹਾਣੀ ਪੜ੍ਹੀ ਅਖਬਾਰ 'ਚ,
ਹੂੰ
ਉਹ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਸੀ।
ਹਾਂਜੀ।
ਜਦੋਂ ਰੁਪਾਣਾ ਤਖੱਲਸ ਦੇਖਿਆ ਮਗਰ, ਤਾਂ ਮੈਂ ਕਿਹਾ ਵੀ ਰੁਪਾਣਾ ਤਾਂ ਆਪਣੇ ਨਾਲ ਹੀ ਪਿੰਡ ਆ ਸਾਡੇ ਮੁਕਤਸਰ ਦੇ।
ਹੂੰ ਹੂੰ
ਤਾਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਇਹ ਰੁਪਾਣੇ ਦੇ ਹੀ ਰਹਿਣ ਵਾਲੇ ਆ।
ਹੂੰ
ਤਾਂ ਇਸ ਦਰਮਿਆਨ ਮੈਂ ਪੰਜਾਬੀ ਟ੍ਰਿਬਿਊਨ 'ਚ ਕੰਮ ਕਰਦਾ ਸੀ ਅਤੇ ਰੁਪਾਣਾ ਸਾਹਿਬ ਨੂੰ ਸ਼੍ਰੋਮਣੀ ਸਾਹਿਤਕਾਰ ਅਵਾਰਡ ਮਿਲਿਆ, ਤਾਂ ਉਹ ਕਹਿੰਦੇ ਵੀ ਰੁਪਾਣਾ ਸਾਹਿਬ ਬਾਰੇ ਇੱਕ ਫੀਚਰ ਬਣਾ ਕੇ ਭੇਜੋ।
ਹੂੰ ਹਾਂ ਮਿਲਿਆ। ਹੂੰ
ਤਾਂ ਮੈਂ ਰੁਪਾਣਾ ਸਾਹਿਬ ਕੋਲ ਗਿਆ ਅਤੇ ਉਹਨਾਂ ਬਾਰੇ ਗੱਲਬਾਤ ਨੋਟ ਕੀਤੀ। ਤਾਂ ਉਹਨਾਂ ਦਾ ਮੈਨੂੰ ਇਹ ਸੀ ਵੀ ਦਿੱਲੀਓਂ ਆਏ ਨੇ, ਵੱਡੇ ਲੇਖਕ ਆ, ਵੀ ਉਹਨਾਂ ਨੇ ਮੁੱਲ ਦੀ ਗੱਲ ਹੀ ਕਰਨਗੇ, ਪਰ ਉਹਨਾਂ ਨੇ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ ਬਹੁਤ।
ਹੂੰ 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 ਹੂੰ
ਤਾਂ ਉਸ ਮੁਲਾਕਾਤ ਫਿਰ ਇਸ ਤਰ੍ਹਾਂ ਦੀ ਬਣ ਗਈ ਵੀ ਮੈਂ ਉਹਨਾਂ ਨੂੰ ਫਿਰ ਸਾਹਿਤਕ ਗੁਰੂ ਉਤਾਰਿਆ।
ਹੂੰ ਹੂੰ
ਤਾਂ ਮੇਰੀ ਪਹਿਲੀ ਜਿਹੜੀ ਕਹਾਣੀਆਂ ਦੀ ਕਿਤਾਬ ਜੀਣ ਜੋਗਾ, ਉਹਦਾ ਮੁੱਖ ਬੰਦ ਵੀ ਉਹਨਾਂ ਨੇ ਲਿਖਿਆ।
ਹੂੰ ਹੂੰ ਰੁਪਾਣਾ ਸਾਹਿਬ ਨੇ ਲਿਖਿਆ।
ਹਾਂਜੀ। ਤਾਂ ਫਿਰ ਇਸ ਤਰ੍ਹਾਂ ਮਤਲਬ ਜਿਹੜੀ ਉਹ ਵਿਧਾ ਵਧਾਉਣ ਵਾਲੀ ਗੱਲ ਆ, ਫਿਰ ਉਹਦੇ ਵੱਲ ਧਿਆਨ ਦੇਣਾ ਸ਼ੁਰੂ ਕੀਤਾ। ਫਿਰ ਮੈਗਜ਼ੀਨਾਂ ਦੇ ਵਿੱਚ ਸਾਹਿਤਕ ਮੈਗਜ਼ੀਨਾਂ ਬਾਰੇ ਪਤਾ ਲੱਗਿਆ ਕਿ ਸਿਰਜਣਾ, ਰਾਗ, ਇਹ ਜਿਹੜੇ ਮੈਗਜ਼ੀਨ ਨੇ, ਫਿਰ ਉਹ ਸਾਰੇ ਮੈਗਜ਼ੀਨ ਪੜ੍ਹਨੇ ਸ਼ੁਰੂ ਕੀਤੇ।
ਹੂੰ ਕਹਾਣੀ ਧਾਰਾ।
ਹਾਂ, ਕਹਾਣੀ ਧਾਰਾ, ਸਾਰੇ ਮੈਗਜ਼ੀਨ।
ਹੂੰ
ਤਾਂ ਉਸ ਤੋਂ ਫਿਰ ਮਤਲਬ ਇੱਕ ਇਸ ਕਹਾਣੀ ਨੂੰ ਜਿਹੜਾ ਆਪਦੇ ਵੱਲੋਂ ਇੱਕ ਵੱਧ ਤੋਂ ਵੱਧ ਵਧੀਆ ਰੂਪ ਦੇਣ ਦਾ ਜਿਹੜਾ ਕੰਮ ਸ਼ੁਰੂ ਹੋਇਆ ਇਸ ਵਿਧਾ ਨੂੰ ਪੱਕੇ ਤੌਰ 'ਤੇ।
ਹੂੰ ਤੁਸੀਂ ਇਸ ਵਿਧਾ ਨੂੰ ਅਪਣਾ ਲਿਆ, ਮਤਲਬ ਉਹਨੇ ਅਸਲ 'ਚ ਵਿਧਾ ਨੇ ਤੁਹਾਨੂੰ ਚੁਣ ਲਿਆ।
ਹਾਂ, ਉਹ ਉਹ ਮੇਰੀ ਇੰਟਰਵਿਊ ਨਵਾਂ ਜ਼ਮਾਨੇ 'ਚ ਛਪੀ ਸੀਗੀ ਤੇ ਉਹ ਗੱਲਾਂ ਬਾਤਾਂ 'ਚ ਉਹਨਾਂ ਨੇ ਇਹੀ ਸਤਰ ਜਿਹੜੀ ਟਾਈਟਲ ਕੱਢਿਆ ਵੀ ਕਹਾਣੀ ਮੇਰਾ ਪਹਿਲਾ ਪਿਆਰ ਹੈ, ਵੀ ਕਹਾਣੀ ਹੀ ਮੇਰਾ, ਮੈਨੂੰ ਲੱਗਦਾ ਵੀ ਮੇਰੇ ਦਿਲ ਦੇ ਨੇੜੇ ਆ।
ਹਾਂ, ਬਿਲਕੁਲ। ਔਰ ਤੁਸੀਂ ਮੈਂ ਆਮ ਤੌਰ 'ਤੇ ਬਹੁਤ ਸਾਰੇ ਲੇਖਕ ਕਹਾਣੀ ਗਲਪ ਸਾਹਿਤ ਵਾਲੇ ਆਉਂਦੇ ਨੇ, ਔਰ ਮੈਂ ਇੱਥੇ ਇਹ ਵੀ ਜ਼ਿਕਰ ਕਰਦਾ ਕਿ ਤੁਹਾਡਾ ਜਿਹੜਾ ਨਾਵਲ ਇੱਕ ਪਲੇਠਾ ਨਾਵਲ ਸਵਾਹਾ, ਉਹ ਢਾਹਾਂ ਅਵਾਰਡ ਦੇ ਲਈ ਲਾਸਟ ਸੂਚੀ ਦੇ ਵਿੱਚ ਉਹ ਆ ਗਿਆ ਸੀਗਾ, 5 ਕਿਤਾਬਾਂ ਦੇ ਵਿੱਚ ਚੁਣਿਆ ਗਿਆ ਸੀ, ਔਰ ਉਸ ਦੀ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਮੈਨੂੰ ਇੰਨਾ ਪਤਾ ਵੀ ਉਹ ਇੱਕ ਐਸਾ ਅਵਾਰਡ ਆ ਜਿਹਦੇ ਵਿੱਚ ਬਾਹਲੀ ਫਰਮਾਇਸ਼ ਵਗੈਰਾ ਨਹੀਂ ਚੱਲਦੀ, ਉਹ ਆਪਣੀ ਦਮ 'ਤੇ ਕਿਤਾਬ ਆਉਂਦੀ ਆ ਉੱਥੇ ਉੱਪਰ ਤੱਕ।
ਜੀ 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 ਜੀ, ਮਿਹਰਬਾਨੀ ਜੀ। ਜੀ ਜੀ
ਅਤੇ ਤੁਸੀਂ ਜਦੋਂ ਕਹਾਣੀ ਤੁਹਾਡੇ ਕੋਲ ਆਉਂਦੀ ਆ ਜਾਂ ਈਵੈਂਟ ਕੋਈ ਘਟਨਾ ਵਾਪਰਦੀ ਆ, ਕੀ ਤੁਸੀਂ ਉਸੇ ਵੇਲੇ ਲਿਖ ਲੈਂਦੇ ਹੋ ਜਾਂ ਕਦੇ ਐਸਾ ਵੀ ਹੋਇਆ ਵੀ ਘਟਨਾ ਵਾਪਰ ਚੁੱਕੀ ਆ ਅਤੇ ਪਿੱਛੇ ਤੁਹਾਡੇ ਅੰਦਰ ਇੱਕ ਬੀਜ ਪਿਆ ਰਹਿੰਦਾ ਹੌਲੀ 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 ਹੌਲੀ, ਉਹ ਕਦੇ ਕੁਛ ਹੋਰ ਹਵਾ ਉਹਨੂੰ ਜਦੋਂ ਲੱਗਦੀ ਆ ਜਾਂ ਨਮੀ ਮਿਲਦੀ ਆ ਉਸ ਬੀਜ ਨੂੰ, ਉਹ ਫਿਰ ਤਕੜੇ ਚਿਰ ਬਾਅਦ ਉਹ ਕਹਾਣੀ ਲਿਖੀ ਜਾਂਦੀ ਹੈ। ਕੀ ਇੱਕਦਮ ਲਿਖ ਲੈਂਦੇ ਹੋ ਜਾਂ ਲੰਬਾ ਟਾਈਮ ਉਹ ਅੰਦਰ ਜਿਵੇਂ ਦੁੱਧ ਰਿੜਕਿਆ ਜਾਂਦਾ ਨਾ, ਅੰਦਰ ਰਿੜਕਦੀ ਰਹਿੰਦੀ ਆ ਅਤੇ ਫਿਰ ਕਹਾਣੀ ਨਿਕਲਦੀ ਆ?
ਜੀ। ਗਿੱਲ ਸਾਹਿਬ, ਇਸ ਤਰ੍ਹਾਂ ਵੀ ਕੁਛ ਕਹਾਣੀਆਂ ਤਾਂ ਇਹ ਆ ਵੀ ਬਣੀਆਂ ਬਣਾਈਆਂ ਆ ਜਾਂਦੀਆਂ, ਵੀ ਉਹਦੇ 'ਚ ਸਿਰਫ ਤੁਸੀਂ ਆਪਣੇ ਵੱਲੋਂ ਇੱਕ ਸੋਧ ਸੁਧਾਈ ਕਰਨੀ ਹੁੰਦੀ ਜਿਹੜੀ, ਤਾਂ ਕਿ ਜਿਵੇਂ ਮੈਂ ਦੱਸਿਆ ਨਾ ਵੀ ਮੈਂ ਇੱਕ ਤਾਂ ਪੱਤਰਕਾਰੀ ਨਾਲ ਜੁੜਿਆ, ਉਹ 'ਚ ਵੀ ਸਾਡੇ ਕੋਲ ਮੈਟਰ ਬਹੁਤ ਆਉਂਦਾ ਸਿੱਧੇ ਰੂਪ 'ਚ।
ਆ ਜਾਂਦੀਆਂ ਨੇ। ਹਾਂ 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 ਹਾਂ
ਇੱਕ ਮੈਂ ਕਚਹਿਰੀਆਂ 'ਚ ਬੈਠਾ ਜੀ, ਤਾਂ ਉਹ 'ਚ ਫਿਰ ਇਹ ਹੁੰਦਾ ਵੀ ਉਹ ਇੱਕ ਘਟਨਾ ਜਿਹੜੀ ਆ ਉਹ ਸਿਰਫ ਉਹਨੂੰ ਇੱਕ ਕਹਾਣੀ ਰੰਗਤ ਹੀ ਦੇਣੀ ਹੁੰਦੀ ਆ,
ਹਾਂ। ਤੁਸੀਂ ਉਹ ਢਾਂਚੇ ਨੂੰ ਦੇ ਉੱਤੇ ਮਾਸ ਹੀ ਲਾਉਣਾ ਹੁੰਦਾ।
ਮਾਸ ਹੀ ਲਾਉਣਾ ਹੁੰਦਾ ਜੀ, ਉਹ ਸੌਖੀ ਬਣ ਜਾਂਦੀ ਆ।
ਹੂੰ ਹੂੰ
ਕਈ ਵਾਰ ਇਹ ਹੁੰਦਾ ਵੀ ਕੋਈ ਕਹਾਣੀ ਪੂਰੀ ਦਿਸਦੀ ਹੁੰਦੀ ਆ,
ਹੂੰ।
ਪਰ ਉਹਦਾ ਐ ਨਹੀਂ ਹੁੰਦਾ ਵੀ ਇਹਦਾ ਅੰਤ ਕਿਵੇਂ ਕਰੀਏ, ਹਾਂ ਹਾਂ, ਜਾਂ ਉਹਨੂੰ ਸ਼ੁਰੂ ਕਿਵੇਂ ਕਰੀਏ ਜਾਂ ਅੰਤ ਕਿਵੇਂ ਕਰੀਏ ਵੀ ਗੱਲ।
ਪਕੜ 'ਚ ਨਹੀਂ ਆਉਂਦੀ, ਪਕੜ 'ਚ ਨਹੀਂ ਆਉਂਦੀ ਵੀ ਉਹਨੂੰ ਸ਼ੁਰੂਆਤ ਹਾਂ ਜਾਂ ਹਾਂ, ਉਹ ਦੋਨੋਂ ਹੀ ਬਹੁਤ ਇੰਪੋਰਟੈਂਟ ਨੇ।
ਹਾਂ, ਔਰ ਤੀਜੀ ਗੱਲ ਜਿਹੜੀ ਤੁਸੀਂ ਕਹੀ, ਜਿਹੜੀ ਸਾਲਾਂ ਬੱਧੇ ਪੈਣ ਵਾਲੀ, ਉਹ ਮੇਰੀ ਪਰਿਵਾਰਕ ਕਹਾਣੀ ਆ ਵੀ ਮੇਰੇ ਭੂਆ ਜੀ, ਹੁਣ ਭੂਆ ਜੀ ਦਾ ਮਤਲਬ ਵੀ ਮੈਂ ਜਨਮ ਤੋਂ ਹੀ ਉਹਨਾਂ ਨਾਲ ਜੁੜਿਆ, ਜਿਹੜੇ ਸਾਹਮਣੇ ਵਾਲ ਰਹਿੰਦੇ ਆ।
ਹੂੰ ਹੂੰ
ਤੇ ਉਹ ਮਤਲਬ ਮੇਰੀ ਹੁਣ ਉਮਰ 58 ਸਾਲ ਆ ਤੇ ਉਹਨਾਂ ਨੂੰ ਕੋਈ 10 ਕੁ ਸਾਲ ਸੁਰਗਵਾਸ ਹੋਇਆ ਨੂੰ, ਮਤਲਬ 48 ਸਾਲ ਦੀ ਸਾਂਝ ਹੋ ਗਈ ਜੀ।
ਹੂੰ ਹੂੰ
ਤੇ ਉਹਨਾਂ ਬਾਰੇ ਕਹਾਣੀ ਮੈਂ ਕਰੀਬ 45 ਸਾਲ ਬਾਅਦ ਵੀ ਮੇਰਾ ਉਦੋਂ ਸਾਹਿਤਕ ਜੀਵਨ 25 ਸਾਲ ਦਾ ਹੋ ਗਿਆ ਸੀ। ਮਤਲਬ 25 ਸਾਲ ਮੈਂ ਉਹਨਾਂ ਮੇਰੇ ਉਹ ਦਿਮਾਗ 'ਚ ਕਹਾਣੀ ਆ ਗਈ ਸੀ, ਪਰ ਉਹ ਬਣ ਨਹੀਂ ਸੀ ਰਹੀ।
ਹਾਂ
ਉਹ 25 ਸਾਲਾਂ ਬਾਅਦ ਬਣੀ।
ਹਾਂ
ਜਿਹੜੀ ਆਹ ਕਿਤਾਬ ਆ ਨਾ ਮਿਹਣਾ, ਆਹ ਇਹ ਉਹਨਾਂ ਦੀ ਕਹਾਣੀ ਆ।
ਹਾਂਜੀ ਹਾਂਜੀ ਓਕੇ।
ਉਹ ਕਹਾਣੀ ਵੀ ਮੈਂ ਟੌਪਿਕ ਦੱਸ ਦਿੰਦਾ ਵੀ ਉਹ ਇਹ ਸੀ ਵੀ ਭੂਆ ਨੇ ਮੇਰੇ ਕੋਲ ਆਉਣਾ ਲੁਧਿਆਣੇ ਤੋਂ।
ਹੂੰ ਹੂੰ
ਆਉਣ ਦਾ ਵੀ ਉਹਦਾ ਇਹ ਸੀਗਾ ਵੀ ਜਾਂ ਤਾਂ ਮੈਨੂੰ ਲੈ ਕੇ ਜਾਓ ਤੁਸੀਂ, ਬੱਸ 'ਤੇ ਨਹੀਂ ਸੀ ਚੜ੍ਹਦੇ ਹੋ, ਅਤੇ ਜਦੋਂ ਛੱਡ ਕੇ ਆਉਣਾ ਉਦੋਂ ਛੱਡ ਕੇ ਵੀ ਤੁਸੀਂ ਆਓ।
ਹੂੰ ਹੂੰ
ਠੀਕ ਹੈ ਜੀ। ਅਸੀਂ ਉਹਨੂੰ ਬੜੇ ਪਿਆਰ ਨਾਲ ਲਿਆਉਣਾ। ਉਹ ਬਹੁਤ ਗੱਲਾਂ ਕਰਦੀ ਸੀ, ਬਹੁਤ ਜ਼ਿਆਦਾ ਗੱਲਾਂ ਕਰਦੀ ਸੀ। ਉਹ ਮਤਲਬ ਉਹ ਕਹਾਣੀਆਂ, ਜਿਵੇਂ ਮੈਂ ਜੇ ਇੱਕ ਕਹਾਣੀ ਲਿਖੀ ਤਾਂ ਉਹ 100 ਕਹਾਣੀਆਂ ਸੀ ਉਹਦੇ ਕੋਲ।
ਹੂੰ ਹੂੰ
ਤਾਂ ਫਿਰ ਉਹਨੇ ਕੁਛ ਦਿਨਾਂ ਬਾਅਦ ਮਤਲਬ ਬੜੇ ਚਾਅ ਨਾਲ ਆਉਣਾ, ਕੁਛ ਦਿਨਾਂ ਬਾਅਦ ਉਹਨੇ ਉਦਾਸ ਜਿਹੇ ਹੋ ਜਾਣਾ, ਫਿਰ ਚੁੱਪ ਜਿਹੇ ਕਰ ਜਾਣਾ।
ਹੂੰ ਹੂੰ ਹੂੰ
ਵੀ ਜਿੱਥੇ ਸਾਰਾ ਦਿਨ ਕਹਾਣੀਆਂ ਸੁਣਾਉਂਦੀ ਸੀ, ਫਿਰ ਉਹਨੇ ਜਮਾਂ ਹੀ ਬੋਲਣੋਂ ਹਟ ਜਾਣਾ।
ਹੂੰ
ਫਿਰ 20 ਕੁ ਦਿਨਾਂ ਬਾਅਦ ਉਹਨੇ ਕਹਿਣਾ ਮੈਨੂੰ ਹੁਣ, ਗੁਰਸੇਵਕ ਕਹਿੰਦੀ ਸੀ, ਗੁਰਸੇਵਕ ਮੈਨੂੰ ਹੁਣ ਛੱਡ ਆ ਪਿੰਡ।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਤੂੰ ਹੁਣ ਆਈ ਆ ਭੂਆ ਰਹਿ। ਨਹੀਂ ਮੈਨੂੰ ਛੱਡ ਆ, ਅਸੀਂ ਛੱਡਿਆ ਨਾ।
ਹੂੰ ਹੂੰ
ਤਾਂ ਇਹ ਹੁਣ 25 ਸਾਲ ਮੈਂ ਦੇਖਦਾ ਰਿਹਾ ਵੀ ਉਹਨੇ ਐਂ ਚਾਅ ਨਾਲ ਆਉਣਾ, ਫਿਰ ਉਹੀ ਪ੍ਰੋਸੈਸ, ਫਿਰ ਉਹਨੇ ਵਾਪਸ ਭੱਜਣ ਦੀ ਕਾਹਲ ਕਰਨੀ।
ਹੂੰ ਉਹ ਹਾਂ। ਹੂੰ
ਤਾਂ ਅਖੀਰ ਜਦੋਂ ਮੈਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਮੈਂ ਇਹ ਸੋਚਦੀ ਹਾਂ ਵੀ ਜੇ ਮੈਂ ਉਹ ਭਰਾ ਦਾ ਘਰ ਕਹਿੰਦੀ ਸੀ ਨਾ ਵੀ ਮੈਂ ਭਤੀਜਾ ਸੀ ਉਹਦਾ, ਕਹਿੰਦੀ ਵੀ ਜੇ ਕਿਤੇ ਮੈਂ ਆਪਦੇ ਭਰਾ ਦੇ ਘਰੇ ਮਰ ਗਈ ਤੇ ਮੇਰੇ ਪੁੱਤ ਪੋਤਿਆਂ ਨੂੰ ਤੇ ਇਸ ਗੱਲ ਦਾ ਮਿਹਣਾ ਹੋ ਜੂ।
ਹੂੰ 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 ਓ ਆ
ਤਾਂ ਇਸ ਕਰਕੇ ਉਹ ਆਉਂਦੀ ਵੀ ਬੜੇ ਚਾਅ ਨਾਲ ਸੀ, ਪਰ ਕੁਝ ਦਿਨਾਂ ਬਾਅਦ ਉਹਦੇ ਮਨ 'ਚ ਇਹ ਚਿਤਵਨੀ ਲੱਗ ਜਾਣੀ ਵੀ ਮੈਂ ਐਡੀ ਦੂਰ ਬੈਠੀ ਹਾਂ, ਜੇ ਮੈਨੂੰ ਕੁਛ ਹੋ ਗਿਆ ਤਾਂ ਉਹਨਾਂ ਲਈ ਤਾਂ ਮਿਹਣਾ ਹੋ ਜੂ ਵੀ ਇਹਨਾਂ ਦੀ ਮਾਂ, ਇਹਨਾਂ ਦੀ ਦਾਦੀ ਆਪਦੇ ਭਰਾ ਭਤੀਜਿਆਂ ਦੇ ਘਰੇ ਜਾ ਕੇ ਮਰ ਗਈ।
ਹਾਂ ਵੀ ਮੈਂ ਹਾਂ
ਤਾਂ ਉਹ ਮਿਹਣੇ ਤੋਂ ਬਚਣ ਦੀ ਖਾਤਰ ਫਿਰ ਉਹ ਵਾਪਸ ਭੱਜਦੀ ਸੀ।
ਹਾਂ, ਆਪਣੇ ਇੱਕ ਕਹਿੰਦੇ ਹੁੰਦੇ ਸੀ ਨਾ ਵੀ ਧੀਏ ਡੋਲੀ ਇੱਥੋਂ ਜਾਵੇ ਤੇਰੀ ਤੇ ਅਰਥੀ ਉੱਥੋਂ ਜਾਵੇ।
ਹਾਂ, ਹੱਥ ਸੋਹਣੇ ਹੋ ਜਾਵੇ।
ਉਹ ਪੁਰਾਣੇ ਬਜ਼ੁਰਗਾਂ ਦੇ ਅੰਦਰ ਇਹ ਗੱਲਾਂ ਧਸੀਆਂ ਹੋਈਆਂ ਸੀ।
ਹਾਂ, ਵਸੀਆਂ ਹੋਈਆਂ ਸੀ। ਇਹ ਗੱਲ ਉਹਨੇ ਸਿੱਧੇ ਰੂਪ 'ਚ ਨਹੀਂ ਮੈਨੂੰ ਕਹੀ।
ਹੂੰ।
ਉਹਨੇ ਇੱਕ <clears throat> ਉਹਨਾਂ ਦਾ, ਹਾਂ, ਗੁਆਂਢੀ ਕੋਈ ਕਰਨਲ ਸੀਗਾ, ਉਹਦੇ ਬਾਰੇ ਦੱਸਿਆ।
ਇਸ਼ਾਰਾ ਮਾਤਰ। ਹੂੰ ਹੂੰ
ਕਹਿੰਦੀ ਉਹ ਦੱਸ ਆਪਦੇ ਧੀ ਦੇ ਘਰੇ ਮਰ ਗਿਆ ਤੇ ਉਹਦੇ ਪੁੱਤਾਂ ਨੂੰ ਇਹ ਗੱਲ ਦਾ ਮਿਹਣਾ ਹੋ ਗਿਆ, ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ,
ਹੂੰ। ਉੱਥੋਂ ਫਿਰ ਕਹਾਣੀ ਦਾ ਟਾਈਟਲ ਆ ਗਿਆ, ਕਿਤਾਬ ਦਾ ਟਾਈਟਲ ਬਣ ਗਿਆ ਮੇਰਾ।
ਹਾਂ, ਉਹ ਟਾਈਟਲ ਆ। ਸੋ ਇਸ ਤਰ੍ਹਾਂ ਵੀ ਜਿਹੜੀ ਕਹਾਣੀ ਆ ਉਹ ਪਤਾ ਨਹੀਂ ਕਦੋਂ, ਕਿੱਥੇ ਤੇ ਕਿਵੇਂ ਆ ਜੇ ਤੇ ਕਿਵੇਂ ਉਹਨੂੰ ਆਪਾਂ ਕਹਿ ਸਕੀਏ।
ਹੂੰ।
ਇਹ ਸਮਰੱਥਾ ਆਪੋ ਆਪਣੀ ਹੈ ਜੀ।
ਤੁਸੀਂ ਹੁਣ canada ਆਏ ਹੋ,
ਜੀ।
ਕਿੰਨਾ ਚਿਰ ਇੱਥੇ ਟੋਟਲ ਰਹਿ ਕੇ ਜਾਵੋਗੇ? 2 ਮਹੀਨੇ?
ਮੈਂ 2 ਮਹੀਨੇ ਜੀ, ਇੱਕ ਮਹੀਨਾ ਹੋ ਗਿਆ, ਇੱਕ ਰਹਿ ਗਿਆ ਜੀ।
2 ਮਹੀਨੇ। ਮੇਰਾ ਖਿਆਲ ਹੈ ਇੱਥੋਂ ਵੀ ਕਈ ਕਹਾਣੀਆਂ ਮਿਲਣਗੀਆਂ ਤੁਹਾਨੂੰ, ਆਲਰੇਡੀ ਮਿਲ ਚੁੱਕੀਆਂ ਹੋਣਗੀਆਂ।
ਹਾਂ ਬਿਲਕੁਲ ਬਿਲਕੁਲ। ਉਹ ਬਾਕੀ ਰੁਪਾਣਾ ਸਾਹਿਬ ਕਹਿੰਦੇ ਹੁੰਦੇ ਆ ਕਿ ਉਹ ਦਿੱਲੀ ਬਹੁਤ ਚਿਰ ਰਹੇ, ਸਾਰੀ ਉਮਰ ਉਹਨਾਂ ਨੇ ਦਿੱਲੀ ਜਿਹੜੀ ਗੁਜ਼ਾਰੀ, ਜਵਾਨੀ ਦੀ ਉਮਰ ਆਪਣੀ, ਤੇ ਪਰ ਉਦੋਂ ਦਿੱਲੀ ਬਾਰੇ ਕੋਈ ਕਹਾਣੀ ਨਹੀਂ ਲਿਖੀ, ਉਦੋਂ ਉਹ ਪਿੰਡਾਂ ਬਾਰੇ ਕਹਾਣੀਆਂ ਲਿਖਦੇ ਰਹੇ, ਤੇ ਜਦੋਂ ਪਿੰਡ ਆ ਗਏ ਫਿਰ ਉਹਨਾਂ ਨੇ ਦਿੱਲੀ ਬਾਰੇ ਕਹਾਣੀਆਂ ਲਿਖੀਆਂ।
ਹਾਂ, ਰਹੇ ਆ, ਬਿਲਕੁਲ। ਦਿੱਲੀ ਬਾਰੇ ਕਹਾਣੀਆਂ ਲਿਖੀਆਂ,
ਉਹ ਕਹਿੰਦੇ ਵੀ ਜਦੋਂ ਅਸੀਂ ਦੂਰ ਬਹਿ ਕੇ ਕਿਸੇ ਚੀਜ਼ ਨੂੰ ਦੇਖਦੇ ਹਾਂ ਤਾਂ ਉਦੋਂ ਸਾਨੂੰ ਉਹ ਵੱਖਰੀ ਦਿਸਦੀ ਹੈ।
ਉਹ ਕੰਪਲੀਟ ਦਿਖਦੀ ਆ।
ਹਾਂ, ਹੁਣ ਇੱਥੇ ਆਏ ਆ, ਇੱਥੇ ਰਿਹਾ, ਹੁਣ ਜੋ ਅਹਿਸਾਸ ਜਾ ਕੇ ਮਹਿਸੂਸ ਹੋਣਗੇ ਉਹ ਦੇਖੋ।
ਹਾਂ, ਵੈਸੇ ਮੈਂ ਤੁਹਾਨੂੰ ਦੱਸ ਦਿਆਂ, ਮੇਰਾ ਰੁਪਾਣਾ ਸਾਹਿਬ ਮੇਰੇ ਫੇਵਰੇਟ ਕਹਾਣੀਕਾਰ ਨੇ।
ਬਿਲਕੁਲ।
ਬਾਕੀ ਔਰ ਕਿਉਂਕਿ ਜਿਹੜੀ ਮੈਂ ਕਵਿਤਾ ਬਾਰੇ ਵੀ ਆਮ ਤੌਰ 'ਤੇ ਗੱਲ ਕਰਦਾ, ਕਹਾਣੀ ਬਾਰੇ ਵੀ ਗੱਲ ਕਰਦਾ ਹੁੰਦਾ, ਇੱਕ ਕਹਾਣੀ ਐਸੀ ਹੁੰਦੀ ਆ ਵੀ ਉਹਦੇ ਵਿੱਚੋਂ ਇੱਕ ਅੱਖਰ ਵੀ ਕੱਢ ਨਹੀਂ ਸਕਦੇ।
ਹੂੰ
ਖਾਸ ਤੌਰ 'ਤੇ ਕੁਲਵੰਤ ਸਿੰਘ ਵਿਰਕ, ਉਹਨਾਂ ਦੀ ਜਦੋਂ ਆਪਾਂ ਕਹਾਣੀ ਦੀ ਗੱਲ ਕਰਦੇ ਹਾਂ, ਮੈਨੂੰ ਕੋਈ ਫਿਕਰਾ ਕੱਢ ਕੇ ਦਿਖਾਵੋ ਉਹਦੇ ਵਿੱਚੋਂ, ਉਹ ਐ ਚਿਣੇ ਪਏ ਹੁੰਦੇ, ਉਹਦੇ ਵਿੱਚ ਕੋਈ ਵਾਧੂ ਲਫ਼ਜ਼ ਨਹੀਂ।
ਹੂੰ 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 ਬਿਲਕੁਲ
ਸੇਮ ਰੁਪਾਣਾ ਸਾਹਿਬ ਹੁੰਦੇ ਨੇ, ਰੁਪਾਣਾ ਸਾਹਿਬ, ਅਤੇ ਉਹਦੇ ਵਿੱਚੋਂ ਇੱਕ ਫਿਕਰਾ ਕੱਢਦੇ ਉਹਨਾਂ ਕਹਾਣੀ ਅਧੂਰੀ ਹੋ ਜਾਂਦੀ ਆ।
ਬਿਲਕੁਲ। ਰੁਪਾਣਾ ਸਾਹਿਬ ਬਿਲਕੁਲ ਬਿਲਕੁਲ।
ਅਤੇ ਉਹਦੇ ਵਿੱਚ ਇਹ ਐਸੇ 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 ਲੇਖਕ, ਮੈਂ ਤਾਂ ਧੰਨ ਭਾਗ ਤੁਹਾਡੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ ਆ,
ਹਾਂ, ਬਹੁਤ ਸੰਗਤ ਮਾਣੀ ਜੀ।
ਅਤੇ ਉਹਨਾਂ ਨੂੰ ਸਲਾਮ ਆ ਸਾਡਾ, ਔਰ ਉਹਨਾਂ ਦਾ ਅੱਜ ਵੀ ਸਤਿਕਾਰ ਦੇ ਨਾਲ ਨਾਂ ਲਿਆ ਜਾਂਦਾ।
ਹੂੰ ਜੀ।
ਔਰ ਜਦੋਂ ਤੁਸੀਂ ਹੁਣ ਉਹਨਾਂ ਕੋਲ ਜਾਂਦੇ ਵੀ ਸੀਗੇ, ਕੀ ਉਹ ਜਿਵੇਂ ਹੁਣ ਆਪਾਂ ਕਹਾਣੀ ਬਾਰੇ ਗੱਲ ਕਰ ਰਹੇ ਹਾਂ, ਤੁਹਾਡੇ ਨਾਲ ਕਹਾਣੀ ਬਾਰੇ ਗੱਲਬਾਤ ਕਰਦੇ ਸੀ?
ਬਹੁਤ ਬਹੁਤ, ਹਾਂ ਬਹੁਤ ਸਾਹਿਤ ਬਾਰੇ ਉਹ ਗੱਲਾਂ ਕਰਦੇ ਸੀ, ਉਹਨਾਂ ਦੀ ਹੋਰ ਕੋਈ ਗੱਲ ਨਹੀਂ ਸੀ ਹੁੰਦੀ, ਹੋਰ ਕੋਈ ਖੇਤੀ ਦੇ।
ਹੂੰ ਹੂੰ ਕਹਾਣੀ ਕਹਾਣੀ ਬਾਰੇ ਕੋਈ ਟਿਪਸ ਤੁਹਾਨੂੰ ਦਿੱਤੇ ਉਹਨਾਂ ਨੇ?
ਹਾਂ, ਕਹਾਣੀ ਬਾਰੇ ਨਾ ਉਹਨਾਂ ਨੇ ਮੇਰੇ ਉਹ ਮੁੱਖ ਬੰਦ 'ਚ ਹੀ ਲਿਖਿਆ।
ਹੂੰ
ਉਹ ਕਹਿੰਦੇ ਨੇ ਵੀ ਅਸੀਂ ਦਿੱਲੀ ਰਹਿੰਦੇ ਸੀ ਤਾਂ ਉੱਥੇ ਇੱਕ ਜਿਹੜੀ ਕਵਾਲੀ ਨਾਈਟ ਹੋਈ, ਤਾਂ ਉਹ ਕਹਿੰਦੇ ਯਾਰ ਵੀ ਉਹਨਾਂ ਨੇ ਇੱਕ ਕਵਾਲੀ ਉਹ ਸਾਰੀ ਰਾਤ ਗਾਈ,
ਹੂੰ ਹੂੰ ਹੂੰ
ਪਰ ਉਹ ਕਵਾਲੀ ਦਾ ਢੰਗ ਇਹ ਸੀ ਵੀ ਉਹਦਾ ਮੁਖੜਾ ਸੀ, ਬਹੁਤ ਕਠਿਨ ਹੈ ਡਗਰ ਪਨਘਟ ਕੀ, ਕੈਸੇ ਭਰ ਲਾਊਂ ਮੈਂ ਨਦੀਆ ਸੇ ਮਟਕੀ।
ਹੂੰ ਹੂੰ ਹੂੰ।
ਇਹ ਉਹਨਾਂ ਦੀ ਕਵਾਲੀ ਦਾ ਸੀ। ਇਹਦੇ 'ਚ ਫਿਰ ਉਹ ਪਰੋਂਦੇ ਸੀਗੇ।
ਬਾਕੀ ਸਾਰਾ ਕੁਝ ਨਾਲ ਨਾਲ।
ਹਾਂ, ਜਿਵੇਂ ਉਹ ਕਹਿੰਦੇ ਵੀ ਇਸ਼ਕ ਸੂਈ ਦਾ ਨੱਕਾ ਧਾਗਾ ਥੀਵੇਂ ਤਾਂ ਜਾਨੂ ਹੂ, ਵੀ ਇਸ ਤਰ੍ਹਾਂ ਦੇ ਜਿਹੜੇ ਉਹ ਫਿਰ ਕਾਫੀਆਂ ਦੇ ਦੂਸਰੇ ਹਨਾ ਵਿੱਚ ਪਰੋ ਕੇ, ਉਹ ਤੋਂ ਬਾਅਦ ਫਿਰ ਉਹ ਬਹੁਤ ਕਠਿਨ ਹੈ ਡਗਰ ਬਰ ਪਨਘਟ ਕੀ ਕੈਸੇ ਬਰ।
ਹੂੰ। ਹਾਂ, ਵਿੱਚ ਵਿੱਚ ਮਤਲਬ ਉਹ ਧਾਰਨਾ ਉਹਦੀ ਚੱਲਦੀ ਸੀ।
ਉਹ ਕਹਿੰਦੇ ਜਿਹੜੇ ਕਹਾਣੀਆਂ ਨੇ ਇਸ ਤਰ੍ਹਾਂ ਵੀ ਤੁਸੀਂ ਇੱਕ ਗੱਲ ਕਹਿੰਦੇ ਹੋ, ਉਹਦੇ ਵਿੱਚ ਫਿਰ ਕੋਈ ਹੋਰ ਗੱਲ ਪਰੋ ਦਿੰਦੇ ਹੋ।
ਹੂੰ ਹੂੰ ਬਿਲਕੁਲ, ਉਹਨੂੰ ਲਿਆ ਕੇ ਉਹਦੇ ਨਾਲ ਜੋੜ ਦਿਓ ਉਹਦੇ।
ਠੀਕ ਹੈ ਜੀ। ਫਿਰ ਉਹ ਤੁਸੀਂ ਗੱਲ ਹਾਂਜੀ, ਤਾਂ ਇਸ ਤਰ੍ਹਾਂ ਉਹਨਾਂ ਨੇ ਬਹੁਤ ਕਹਾਣੀਆਂ ਦੀਆਂ, ਲੇਖਕਾਂ ਦੀਆਂ, ਖਾਸ ਤੌਰ 'ਤੇ ਉਹ ਇੰਗਲਿਸ਼ ਲੇਖਕ ਬਹੁਤ ਪੜ੍ਹਦੇ ਸੀ, ਗਰੇਪਸ ਨਾਵਲ ਅਤੇ ਹੋਰ ਸਾਡੇ ਨਾਲ ਉਹਦੇ ਬਾਰੇ ਗੱਲਾਂ ਕਰਨੀਆਂ, ਹਿੰਦੀ ਦੇ ਰਾਈਟਰ ਉਹਨਾਂ ਦੇ, ਕਿਉਂਕਿ ਦਿੱਲੀ ਰਹਿਣ ਕਰਕੇ ਉਹਨਾਂ ਦੇ ਫਿਰ ਲਿੰਕ ਉਸ ਤਰ੍ਹਾਂ ਦੇ ਬਣ ਗਏ ਸੀਗੇ।
ਹਿੰਦੀ, ਬਿਲਕੁਲ ਬਿਲਕੁਲ। ਇਹ
ਫਿਕਰ ਤੌਸਵੀ ਦੇ ਬਹੁਤ ਕਰਦੇ ਸੀ, ਪਿਆਜ਼ ਕੇ ਛਿਲਕੇ।
ਕਿਆ ਬਾਤ ਆ।
ਤਾਂ ਉਹ ਮਤਲਬ ਉਹਨਾਂ ਕੋਲ ਤਾਂ ਇੰਨਾ ਮੈਟਰ ਸੀ ਵੀ ਹੁਣ ਜਿਵੇਂ ਆਪਾਂ ਗੱਲ ਕੀਤੀ ਆ, ਅਸੀਂ ਤਾਂ ਦੋ ਚਾਰ ਫਿਕਰੇ ਹੀ ਬੋਲਦੇ ਸੀ, ਬਾਕੀ ਉਹੀ ਬੋਲਦੇ ਸੀ।
ਉਹੀ ਉਹੀ ਬੋਲਦੇ ਸੀ। ਬਾਕੀ ਤੁਸੀਂ ਪੱਤਰਕਾਰੀ ਵੱਲ ਦੇ ਪਾਸੇ ਕਿਵੇਂ ਆਏ?
ਜੀ। ਪੱਤਰਕਾਰੀ ਦਾ ਵੀ ਸਬੱਬ ਮੈਨੂੰ ਲੱਗਦਾ ਵੀ ਸਾਹਿਤ ਚੋਂ ਹੀ ਨਿਕਲਿਆ,
ਹੂੰ ਹੂੰ
ਕਿਉਂਕਿ ਮੈਨੂੰ ਲਿਖਣਾ ਪੜ੍ਹਨਾ ਆਉਂਦਾ ਸੀਗਾ।
ਹੂੰ
ਤਾਂ ਮੁਕਤਸਰ ਸਾਡੇ ਬਲਦੇਵ ਸਿੰਘ ਪੰਮ ਹੁਣ ਇੱਥੇ ਹੀ ਨੇ, ਰੇਡੀਓ ਇੰਡੀਆ 'ਚ ਕੰਮ ਕਰਦੇ ਆ, ਅਤੇ ਉਹ ਉਹਨਾਂ ਨਾਲ ਵਾਹ ਪਿਆ।
ਹੂੰ ਹੂੰ
ਉਹ ਕਹਿੰਦੇ ਯਾਰ ਤੂੰ ਵੀ ਮੇਰੀਆਂ ਖਬਰਾਂ ਲਿਖਿਆ ਕਰ, ਸ਼ਾਮ ਨੂੰ ਆ ਜਾਇਆ ਕਰ, ਆਪਾਂ ਘੰਟਾ ਬੈਠਿਆ ਕਰਾਂਗੇ।
ਹੂੰ ਹੂੰ
ਮੈਂ ਉਹਨਾਂ ਕੋਲ ਜਾਣ ਲੱਗ ਪਿਆ, ਉਹ ਖਬਰਾਂ ਅਸੀਂ ਲਿਖਦੀਆਂ।
ਹੂੰ
ਉਦੋਂ ਕੰਪਿਊਟਰ ਜਿਹੜਾ ਨਵਾਂ ਨਵਾਂ ਆਇਆ ਸੀ ਅਤੇ ਨੈੱਟ ਨੁੱਟ ਤਾਂ ਹੈ ਹੀ ਨਹੀਂ ਸੀ।
ਹੂੰ।
ਸਾਨੂੰ ਇਹ ਵੀ ਨਹੀਂ ਸੀ ਪਤਾ ਵੀ ਕੰਪਿਊਟਰ 'ਤੇ ਜੋ ਲਿਖਿਆ ਉਹਨੂੰ ਸੇਵ ਕੀਤਾ ਜਾਂਦਾ, ਵੀ ਨਾਲ ਦੀ ਨਾਲ ਕੰਟਰੋਲ ਐਸ ਨੱਪੋ, ਨਾਲ ਦੀ ਨਾਲ ਸੇਵ ਹੋਈ ਜਾਂਦਾ।
ਅੱਛਾ। ਹਾਂ
ਸਾਨੂੰ ਇਹ ਪਤਾ ਨਹੀਂ ਸੀ।
ਹਾਂ ਹਾਂ।
ਅਸੀਂ ਪੂਰੀ ਖਬਰ ਲਿਖਣੀ, ਲਾਈਟ ਚਲੀ ਜਾਣੀ ਜਾਂ ਕੋਈ ਕਮਾਂਡ ਗਲਤ ਨੱਪੀ ਜਾਣੀ, ਉਹ ਡਿਲੀਟ ਹੋ ਜਾਣੀ।
ਉਹ ਸਾਰਾ ਹੂੰ
ਤਾਂ ਮਤਲਬ ਇਸ ਤਰ੍ਹਾਂ ਅਸੀਂ ਉਹ ਸ਼ੁਰੂ ਕੀਤਾ ਲਿਖਣਾ। ਅਸੀਂ ਲਿਖ ਕੇ ਫਿਰ ਉਹਦਾ ਪ੍ਰਿੰਟ ਕੱਢਣਾ, ਕਿਉਂਕਿ ਉਦੋਂ ਸਿਸਟਮ ਤਾਂ ਹੁੰਦਾ ਨਹੀਂ, ਫਿਰ ਪ੍ਰਿੰਟ ਨੂੰ ਫੈਕਸ ਕਰਨਾ।
ਹੂੰ
ਤਾਂ ਕਹਿਣ ਦਾ ਮਤਲਬ ਚਲੋ ਮੈਨੂੰ ਉਹ ਖਬਰ ਲਿਖਣੀ ਆ ਗਈ।
ਹੂੰ। ਲਿਖਣੀ ਆ ਗਈ, ਹਾਂ।
ਫਿਰ ਉਹ ਕਹਿੰਦੇ ਵੀ ਤੂੰ ਕਿਸੇ ਪੇਪਰ ਲਈ ਅਪਲਾਈ ਕਰ ਦੇ।
ਹੂੰ
ਮੈਂ ਅੱਜ ਦੀ ਆਵਾਜ਼ ਲਈ ਅਪਲਾਈ ਕੀਤਾ, ਤਾਂ ਅੱਜ ਦੀ ਆਵਾਜ਼ ਵਾਸਤੇ ਮੈਨੂੰ ਮਿਲ ਗਿਆ।
ਹੂੰ ਹੂੰ ਹੂੰ
ਉਹ ਮੇਰੇ ਖਿਆਲ ਮੈਂ ਸਾਲ ਡੇਢ ਸਾਲ ਕੰਮ ਕੀਤਾ।
ਹੂੰ
ਫਿਰ ਮੈਂ ਕਿਹਾ ਵੀ ਮੈਂ ਕਿਹਾ ਯਾਰ ਵੀ ਮੈਂ ਤਾਂ ਨਾ ਵੀ ਪੰਜਾਬੀ ਟ੍ਰਿਬਿਊਨ ਸਾਡੇ ਘਰ ਆਉਂਦਾ ਸੀ ਭੈਣ ਜੀ, ਜਦੋਂ ਦਾ ਅਖਬਾਰ ਲੱਗਿਆ ਉਦੋਂ 30 ਪੈਸੇ ਦਾ ਹੁੰਦਾ ਸੀ ਪਹਿਲਾ ਐਡੀਸ਼ਨ ਇਹਦਾ, ਅਤੇ ਉਦੋਂ ਦਾ ਹੀ ਉਹ ਸਾਡੇ ਘਰ ਲੱਗਿਆ ਹੋਇਆ ਸੀ।
ਹੂੰ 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 ਹੂੰ
ਅਤੇ ਮੈਂ ਕਿਹਾ ਯਾਰ ਵੀ ਮੈਂ ਤਾਂ ਪੰਜਾਬੀ ਟ੍ਰਿਬਿਊਨ ਦਾ ਬਣਾ ਨਾ ਫੇਰ ਆ। ਅਤੇ ਉਹ ਕਹਿੰਦੇ ਤੂੰ ਅਪਲਾਈ ਕਰ ਦੇ। ਅਸੀਂ ਅਪਲਾਈ ਕਰਤਾ ਅਤੇ ਉਹਨਾਂ ਨੇ ਮੈਨੂੰ ਇੰਟਰਵਿਊ ਲਈ ਸੱਦ ਲਿਆ।
ਹੂੰ ਹੂੰ।
ਅਤੇ ਮੈਨੂੰ ਮੁਕਤਸਰ ਤੋਂ ਸਾਡੇ ਉਦੋਂ ਇੰਦਰ ਸਿੰਘ ਦਰਦੀ ਸੀਗੇ ਸੀਨੀਅਰ, ਉਹ ਬਜ਼ੁਰਗ ਸੀਗੇ, ਅਤੇ ਨਾਲ ਉਹਨਾਂ ਨੇ ਮੈਨੂੰ ਦੇ ਤਾ।
ਹਾਂਜੀ ਹਾਂਜੀ ਹਾਂਜੀ। ਹੂੰ
ਤਾਂ ਫਿਰ ਕਰੀਬ 20 ਸਾਲ ਹੋ ਗਏ ਮੈਂ ਉਦੋਂ ਤੋਂ ਜੁੜਿਆ ਹੋਇਆ ਜੀ।
ਹੂੰ। ਤੇ ਫਿਰ ਇਹਦੇ ਨਾਲ ਨਾਲ ਜਿਵੇਂ ਤੁਸੀਂ ਆਮ ਤੌਰ 'ਤੇ ਬਹੁਤ ਘੱਟ ਲੇਖਕ ਨੇ ਜਿਹੜੇ ਇਸ ਪਾਸੇ ਜਾਂਦੇ ਨੇ, ਤੁਸੀਂ ਬਾਲ ਸਾਹਿਤ, ਇੱਕ ਪੁਸਤਕ ਬਾਲ ਸਾਹਿਤ ਦੀ ਵੀ ਲਿਖੀ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਬਾਲ ਸਾਹਿਤ ਦਾ ਇਸ ਤਰ੍ਹਾਂ ਵੀ ਇਹ ਇੱਕ ਕਹਾਣੀ ਮੇਰੇ ਆਈ ਜ਼ਿਹਨ ਦੇ ਵਿੱਚ, ਤਾਂ ਮੈਨੂੰ ਲੱਗਿਆ ਵੀ ਇਹ ਕਹਾਣੀ ਬਾਲਗ ਪਾਠਕਾਂ ਲਈ ਤਾਂ ਨਹੀਂ, ਵੀ ਇਹ ਬੱਚਿਆਂ ਲਈ ਵਧੀਆ ਬਣ ਸਕਦੀ ਹੈ।
ਹੂੰ ਬੱਚਿਆਂ ਲਈ। ਹੂੰ
ਉਹ ਕਹਾਣੀ ਵੱਡੀ ਸੀ ਅਤੇ ਉਹ ਮੈਂ ਲਿਖੀ ਅਤੇ ਉਹ ਪੰਜਾਬੀ ਟ੍ਰਿਬਿਊਨ ਨੂੰ ਭੇਜਤੀ।
ਹੂੰ ਹੂੰ
ਤਾਂ ਪੰਜਾਬੀ ਟ੍ਰਿਬਿਊਨ ਨੇ ਉਦੋਂ ਬਾਲ ਐਤਵਾਰ ਦਾ ਅੰਕ ਕੱਢ ਦਿੰਦੇ ਸੀ, ਬਾਲ ਸਾਹਿਤ ਕੁਛ, ਬਾਲ ਫੁਲਵਾੜੀ, ਇਸ ਤਰ੍ਹਾਂ ਦਾ ਨਾਂ ਸੀਗਾ।
ਹੂੰ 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 ਹੂੰ
ਅਤੇ ਉਹ 'ਚ ਉਹਨਾਂ ਨੇ 2 ਐਤਵਾਰ ਲਾਈ, ਉਹ ਵਿੱਚ ਵੱਡੀਆਂ ਵੱਡੀਆਂ ਫੋਟੋਆਂ ਲਾ ਕੇ ਬੱਚਿਆਂ ਵਾਸਤੇ ਨਾ, ਅਤੇ ਉਹ ਫਿਰ ਮੈਨੂੰ ਬੜੀ ਵਧੀਆ ਲੱਗੀ।
ਹੂੰ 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 ਹੂੰ
ਫਿਰ ਮੈਂ ਇੱਕ ਦੋ ਹੋਰ ਉਸ ਤਰ੍ਹਾਂ ਦੀਆਂ ਕਹਾਣੀਆਂ ਲਿਖੀਆਂ।
ਹੂੰ
ਤਾਂ ਇਸ ਦਰਮਿਆਨ ਮੇਰੇ ਪ੍ਰਕਾਸ਼ਕ ਚੇਤਨਾ ਪ੍ਰਕਾਸ਼ਨ ਹੀ ਹੈ ਸ਼ੁਰੂ ਤੋਂ ਜੀ, ਉਹਨਾਂ ਨੇ ਮੇਰੀਆਂ ਕਿਤਾਬਾਂ ਛਾਪੀਆਂ, ਗੁਲਾਟੀ ਸਾਹਿਬ।
ਹੂੰ ਸਤੀਸ਼ ਗੁਲਾਟੀ ਨਾਲ, ਹਾਂਜੀ। ਹੂੰ
ਉਹ ਕਹਿੰਦੇ ਯਾਰ ਵੀ ਸਾਨੂੰ ਨਾ ਬਾਲ ਕਹਾਣੀਆਂ ਦੀ ਲੋੜ ਆ
ਹੂੰ
ਅਤੇ ਉਹਦੇ ਲਈ ਤੁਸੀਂ ਕਹਾਣੀਆਂ ਸਪੈਸ਼ਲ ਲਿਖ ਕੇ ਭੇਜੋ।
ਹੂੰ ਹੂੰ ਹੂੰ
ਫਿਰ ਮੈਂ ਉਦੋਂ ਕੁਛ ਮੇਰੇ ਕੋਲ ਉਹ ਕਹਾਣੀਆਂ ਪਈਆਂ ਸੀ, ਕੁਛ ਮੈਂ ਹੋਰ ਲਿਖ ਕੇ ਭੇਜੀਆਂ ਉਹਨਾਂ ਨੇ। ਫਿਰ ਬਾਲ ਪੁਸਤਕ ਇੱਕ ਫੋਟੋਆਂ ਵੱਡੀਆਂ ਵੱਡੀਆਂ ਫੀਚਰ ਫੋਟੋ ਵਗੈਰਾ ਲਾ ਕੇ ਉਹ ਛਾਪੀ।
ਹੂੰ
ਤਾਂ ਉਹ ਇਸ ਤਰ੍ਹਾਂ ਸਬੱਬ ਹੀ ਬਣ ਗਿਆ ਜੀ।
ਉਹ ਸਭ ਬਣ ਗਿਆ ਬਾਲ, ਕਿਉਂਕਿ ਮੈਂ ਇਹ ਸਮਝਦਾ ਵੀ ਜਿਹੜਾ ਬਾਲ ਸਾਹਿਤ ਲਿਖਣਾ ਬੜਾ ਔਖਾ, ਤੁਹਾਨੂੰ ਬੱਚਿਆਂ ਦੇ ਮੇਚ ਦੇ ਉੱਥੇ ਜਾਣਾ, ਉਸ ਉਮਰ 'ਚ ਜਾਣਾ ਪੈਂਦਾ ਹੈਗਾ।
ਜੀ ਹਾਂ ਬਿਲਕੁਲ, ਹਾਂ ਬਿਲਕੁਲ, ਹਾਂ ਉੱਥੇ ਜਾਣਾ ਪੈਂਦਾ, ਠੀਕ ਹੈ,
ਅਤੇ ਗੁਰਸੇਵਕ ਸਿੰਘ ਪ੍ਰੀਤ ਜੀ, ਮੈਨੂੰ ਉਮੀਦ ਆ ਜਿਹੜੇ 2 ਮਹੀਨੇ ਲੈ ਕੇ ਤੁਸੀਂ ਕੈਨੇਡਾ ਆਏ ਹੋ, ਇੱਕ ਤਾਂ ਦੌੜੇ ਗਏ ਹੋਣਗੇ, ਇੱਕ ਤੁਸੀਂ ਇੱਥੋਂ ਜਾਂਦੇ ਪੰਜਾਬ ਸਾਡੇ ਪ੍ਰਤੀ ਕੋਈ ਚੰਗੇ ਵਿਚਾਰ ਜਾਂ ਕਈ ਕਹਾਣੀਆਂ ਲੈ ਕੇ ਜਾਵੋਗੇ।
ਬਿਲਕੁਲ ਜੀ।
ਤੁਸੀਂ ਅੱਜ ਕਲਾ ਦੇ ਅੰਗ ਸੰਗ ਵਿੱਚ ਆਏ, ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ। ਇੱਕ ਤਾਂ ਮੇਰਾ ਕੈਨੇਡਾ ਆਉਣਾ ਅੱਜ ਦਾ ਇਹ ਪ੍ਰੋਗਰਾਮ ਕਰਕੇ ਸਫਲ ਹੋ ਗਿਆ, ਕਿਉਂਕਿ ਇੱਕ ਮੈਨੂੰ ਤੁਸੀਂ ਐਡੀ ਵੱਡੀ ਮੰਚ ਦਿੱਤਾ ਗੱਲਬਾਤ ਕਰਨ ਦਾ, ਔਰ ਦੂਸਰਾ ਜਿਹੜਾ ਇਸ ਬਹਾਨੇ ਜਿਹੜੀਆਂ ਗੱਲਾਂ ਕੀਤੀਆਂ, ਕਾਫੀ ਸਮੇਂ ਤੋਂ ਨਾ ਖੜੋਤ ਜਿਹੀ ਆਈ ਹੋਈ ਸੀ ਅੰਦਰ, ਤਾਂ ਹੁਣ ਮੈਨੂੰ ਲੱਗਦਾ ਵੀ ਉਹ ਦੁਬਾਰਾ ਨਵੇਂ ਸਿਰੇ ਤੋਂ ਜਿਹੜੀ ਆ ਚੱਲ ਪਊਗੀ।
ਚੱਲ ਪਵੇ, ਸਾਡੇ ਧੰਨ ਭਾਗ ਹੋਣਗੇ ਜੇ ਇਸ ਤਰ੍ਹਾਂ ਚੱਲ ਪਵੇ।
ਬਹੁਤ ਮਿਹਰਬਾਨੀ ਜੀ।
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹੋਏ ਮੈਂ ਇੱਕ ਵਾਰ ਫਿਰ ਦੁਆ ਕਰਦਾ ਤੁਹਾਡੇ ਸਾਰਿਆਂ ਲਈ, ਆਪਣੇ ਲਈ, ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।